ਕਿਸਾਨ ਭਰਾਵੋ, ਅੱਜ ਤੁਹਾਡਾ ਆਪਣੇ ਪੇਜ ਤੇ ਫਿਰ ਸਵਾਗਤ ਹੈ। ਪੇਜ ਨੂੰ ਫੋਲੋ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਆਪਾਂ ਬਾਈ ਸੁਖਦੇਵ ਕੋਲੇ ਫੇਰ ਆਏ ਆ, ਤੁਹਾਨੂੰ ਨਵੇਂ ਨਵੇਂ ਟਰੈਕਟਰ ਵਿਖਾਵਾਂਗੇ ਅੱਜ। ਸਤਿ ਸ੍ਰੀ ਅਕਾਲ ਬਾਈ ਜੀ।
ਸ੍ਰੀ ਅਕਾਲ ਜੀ।
ਹਾਂ, ਆ ਗਿਆ ਬਈ ਅੱਗੇ ਸਵਰਾਜ 744 XT। ਹਾਂਜੀ, ਕਿੰਨੇ ਪੈਸੇ ਟਾਇਰ ਹੈ ਜੀ ਇਹਦੇ?
ਇਹਦੇ ਟਾਇਰ ਹੈਗੇ ਨਾਲ ਦੇ 80 ਪੈਸੇ।
80 ਪੈਸੇ ਟਾਇਰ ਹੈ ਬਈ।
ਹਾਂ, 20 ਮਾਡਲ ਹੈ,
ਤੇ ਕਿੰਨਾ ਮਾਡਲ ਹੈ ਜੀ ਇਹ? 20 ਮਾਡਲ ਹੈ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਵੀ ਪੂਰੀ ਨਵੀਂ ਪਈ ਆ,
ਪੂਰਾ ਨਵਾਂ, ਕਿਤੇ ਚਾਬੀ ਲੱਗਣ ਸਾਰੇ ਚਾਰ ਤੇ ਘੁੰਮ ਕੇ।
ਸ਼ੌਂਕ ਨਾਲ ਰੱਖਿਆ ਬੰਦੇ ਨੇ ਟਰੈਕਟਰ ਵੀ।
ਪਾਵਰ ਸਟੀਅਰਿੰਗ ਵਾਲਾ ਹੈ,
ਹਾਂ, ਡੈਕ ਡੁੱਕ ਬਈ ਨਾਲ ਹੀ ਮਿਲੂਗਾ।
ਨਾਲ ਹੀ ਐਂ ਸਾਰਾ ਸਮਾਨ ਨਾਲ ਹੀ ਮਿਲਦਾ।
ਅੱਛਾ, ਤੇ ਲੋਨ ਦੀ ਸੁਵਿਧਾ ਬਈ ਆਪਣੇ ਕੋਲੇ ਹੈਗੀ ਹੈ ਕਿ ਨਹੀਂ ਹੈਗੀ?
ਲੋਨ ਵੀ ਕਰਵਾ ਦਿੰਨੇ ਆ।
ਲੋਨ ਵੀ ਕਰਾ ਦਿੰਦੇ।
ਹਾਂ,
ਤੇ ਕਿੰਨਾ ਮਾਡਲ ਹੈ ਜੀ ਇਹ?
ਇਹ 20 ਮਾਡਲ,
ਇਹ 20 ਮਾਡਲ ਹੈ ਟਰੈਕਟਰ। ਤੇ ਕੀ ਫਿਰ ਰੇਟ ਹੈ, ਪ੍ਰਾਈਸ?
ਇਹਦਾ 5,75,000,
5,75,000 ਆ। ਤੇ ਆਉਣ ਤੇ ਬਾਈ ਮਾਨਤਾਨ, ਹਾਂ ਮਾਨਤਾਨ ਕਰ ਦੇਣਗੇ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਅੱਗੇ ਆ ਗਿਆ ਸੋਨਾਲੀਕਾ 60,
11 ਮਾਡਲ ਹੈ,
11 ਮਾਡਲ ਹੈ ਸੋਨਾਲੀਕਾ 60, ਪੂਰਾ ਨਵਾਂ ਟਰੈਕਟਰ ਪਿਆ, ਪੂਰਾ ਨਵਾਂ।
ਪੂਰਾ ਨਵਾਂ। ਸਵਾਰ ਕੇ ਦਿਖਾ ਦੇ ਚਾਰ ਸਿਰ। ਇਧਰ ਵੇਟ ਬੂਟ ਵੀ ਲੱਗਿਆ, ਇਧਰੋਂ ਦੂਰੋਂ ਦਿਖਾ ਨਾਲ।
ਵੇਟ ਵੀ ਲੱਗਿਆ ਬਈ ਪਿੱਛੇ, ਸ਼ੌਂਕ ਨਾਲ ਰੱਖਿਆ ਬੰਦੇ ਨੇ ਆਹ ਟਰੈਕਟਰ ਤਾਂ ਜਮਾਂ।
ਟਾਇਰ ਹੈਗੇ 65 ਕੁ ਪੈਸੇ।
65 ਪੈਸੇ ਟਾਇਰ ਹੈ,
11 ਮਾਡਲ, ਪੂਰਾ ਨਵਾਂ ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਹੈ ਪੂਰਾ ਬਈ, 11 ਮਾਡਲ ਹੈ, ਪੂਰਾ ਨਵਾਂ ਟਰੈਕਟਰ ਹੈ। ਟਰੈਕਟਰ ਦੇ ਕਲੱਚ ਤੱਕ ਨਹੀਂ ਹਜੇ ਖੁੱਲਿਆ, ਪੂਰਾ ਨਵਾਂ ਟਰੈਕਟਰ ਹੈ। ਹਾਂਜੀ, ਫਿਰ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ 3,85,000।
3,85,000 ਹੈ ਜੀ ਇਹਦਾ ਪ੍ਰਾਈਸ। ਟਰੈਕਟਰ ਪੂਰਾ ਨਵਾਂ, ਡੈਕ ਡੁੱਕ ਲੱਗਿਆ ਪੂਰਾ।
ਵਿੱਚੇ ਸਾਰਾ ਕੁਛ ਸਮਾਨ ਮਿਲੂਗਾ, ਨਾਲ ਹੀ ਲੱਗਿਆ ਫੱਟਾ ਫੱਟੀ ਫੱਟੀ ਬੰਦ।
ਹਾਂਜੀ, ਚਲੋ ਅੱਗੇ ਆ ਗਿਆ ਫਾਰਮ ਟਰੈਕ 60, ਇਹ ਵੀ ਪੂਰਾ ਹੀ ਨਵਾਂ ਹਨਾ ਜੀ।
10 ਮਾਡਲ ਹੈ ਇਹ।
ਇਹ 10 ਮਾਡਲ ਟਰੈਕਟਰ ਪੂਰਾ ਨਵਾਂ ਪਿਆ ਹਜੇ ਤੱਕ, ਕਿਤੇ ਕਲਮ ਦਾ ਵੀ ਨਹੀਂ ਨਿਸ਼ਾਨ।
ਇੱਧਰੋਂ ਦਿਖਾ ਦੇ। 14 ਦੇ ਟਾਇਰਾਂ ਵਾਲਾ ਹੈ, ਰਿਵਰਸ ਸਪੀਡ ਗੋ, 80 ਪੈਸੇ ਟਾਇਰ ਹੈ।
ਕੀ ਪ੍ਰਾਈਸ ਹੈ ਜੀ ਇਹਦਾ?
ਇਹਦਾ 3,15,000,
3,15,000। ਤੇ ਕਿੰਨੇ ਪੈਸੇ ਟਾਇਰ ਹੈ ਜੀ ਇਹਦੇ?
80 ਪੈਸੇ ਟਾਇਰ ਹੈ,
80 ਪੈਸੇ ਟਾਇਰ ਹੈ ਜੀ।
ਪੂਰਾ ਨਵਾਂ।
ਪੂਰਾ ਟਰੈਕਟਰ 10 ਕਿੱਲੇ ਵਾਲਿਆਂ ਨੂੰ ਪੂਰਾ ਨਵਾਂ ਟਰੈਕਟਰ, ਵਾਈ ਤੇ ਪੂਰਾ ਨਵਾਂ ਟਰੈਕਟਰ ਆ।
ਹਾਂ, ਅੱਗੇ 800, ਅੱਗੇ 855 ਹੈ।
ਅੱਗੇ ਸਵਰਾਜ 855। ਹਾਂਜੀ, ਕੀ ਮਾਡਲ ਹੈ ਜੀ ਇਹ?
ਇਹ 17 ਮਾਡਲ ਹੈ,
17 ਮਾਡਲ ਟਰੈਕਟਰ ਹੈ, ਪੂਰਾ ਟਰੈਕਟਰ ਕੰਡੀਸ਼ਨ ਦਾ ਨਵਾਂ। ਤੁਸੀਂ ਵੇਖੋ ਮੜੇ, ਟਾਇਰ ਅਗਲੇ ਤਾਂ ਇਹਦੇ ਜਮਾਂ ਹੀ ਨਵੇਂ ਪਏ ਆ ਹਨਾ ਜੀ।
ਅਗਲੇ ਨਵੇਂ, ਮਗਰਲੇ ਹੈਗੇ 70 ਪੈਸੇ।
ਹਾਂ, ਅਗਲੇ ਤਾਂ ਪੂਰੇ ਨਵੇਂ ਆ ਤੇ ਮਗਰਲੇ ਹੈਗੇ ਆ 70 ਪੈਸੇ। ਟਰੈਕਟਰ ਚੈੱਕ ਕਰੋ। ਕਿੰਨਾ ਮਾਡਲ ਹੈ ਜੀ ਇਹ?
ਇਹ 17 ਮਾਡਲ।
ਇਹ 17 ਮਾਡਲ ਹੈ,
ਸਵਾਰ ਕੇ ਦਿਖਾ ਦਿਆਂ, ਕੈਮਰਾ ਮਾਰ ਸਵਾਰ ਉੱਚੇ ਚੱਕ ਤਾਂ ਚੱਕ ਮਾੜਾ, ਸਾਰਾ ਕੈਮਰਾ ਮਾਰ ਕੇ ਦਿਖਾ ਦੇ, ਸਾਰੀ ਸ਼ੋਅ ਦਿਖਾ ਵਿੱਚ।
ਪੂਰਾ ਟਰੈਕਟਰ ਪੂਰਾ ਨਵਾਂ ਟਰੈਕਟਰ ਆ।
ਕਿਤੇ ਵੀ ਚਾਬੀ ਨਹੀਂ ਲੱਗੀ, ਕਲੱਚ ਵੀ ਨਹੀਂ ਖੁੱਲਿਆ ਹਜੇ
ਹਜੇ ਤੱਕ ਬਾਈ ਕਹਿੰਦਾ ਕਲੱਚ ਵੀ ਨਹੀਂ ਖੁੱਲਿਆ, ਕਿਤੇ ਵੀ ਨਹੀਂ ਚਾਬੀ ਲੱਗੀ। ਇਹ ਭਲਾ ਗੱਲ ਨੋਟ ਕਰ ਲਓ।
ਭਲਾ ਟਰੈਕਟਰ ਵਾਹ ਕੇ ਆ ਕੇ ਚੈੱਕ ਕਰ ਲਿਓ ਜੀ, ਪੂਰਾ ਨਵਾਂ ਟਰੈਕਟਰ ਹੈ ਜੀ।
ਚੈੱਕ ਕਰਕੇ ਲਿਜਾ ਸਕਦੇ।
ਕੀ ਪ੍ਰਾਈਸ ਹੈ ਜੀ ਇਹਦਾ?
ਇਹਦਾ 5,45,000।
5,45,000 ਪ੍ਰਾਈਸ ਹੈ ਜੀ ਇਹ ਤਾਂ ਸਵਰਾਜ 855। ਅੱਗੇ ਆ ਗਿਆ ਸੋਨਾਲੀਕਾ 50 DI ਪਿਆ, ਇਹ ਕੱਲਾ ਪਿਆ 52 HP ਵਾਲਾ, ਫਾਈਬਰ ਦੀ ਛਤਰੀ ਲੱਗੀ ਆ, ਪੂਰਾ ਥੱਲੇ ਮੈਟ ਮੂਟ ਬੰਦੇ ਨੇ ਸ਼ੌਕ ਨਾਲ ਰੱਖਿਆ ਟਰੈਕਟਰ, ਜਿਵੇਂ ਆਪਾਂ ਕਹਿ ਸਕਦੇ ਹਾਂ।
ਅੱਗੇ ਆ ਗਿਆ ਇਹ ਕੱਲਾ 50 ਹੀ 52 HP ਵਾਲਾ। ਫਾਈਬਰ ਦੀ ਛਤਰੀ ਲੱਗੀ ਹੈ, ਵਧੀਆ ਨਵਾਂ ਟਰੈਕਟਰ ਹੈ ਇਹ। ਹਾਂ, ਪਰਾਂ ਤੋਂ ਦਿਖਾ ਦੇ ਉਧਰੋਂ ਜੀ।
ਇਹ ਟਰੈਕਟਰ ਦਾ ਕਲੱਚ ਵਗੈਰਾ ਖੁੱਲਿਆ ਕਿ ਨਹੀਂ ਖੁੱਲਿਆ ਜੀ?
ਨਹੀਂ ਖੁੱਲਿਆ, ਸਾਰਾ ਸੀਲਡ ਹੈ।
ਸੀਲਡ ਟਰੈਕਟਰ ਹੈ ਜੀ, ਪੂਰਾ ਨਵਾਂ ਟਰੈਕਟਰ ਹੈ। ਕਿੰਨਾ ਮਾਡਲ ਆ ਬਾਈ ਜੀ ਇਹ?
ਇਹ 21 ਮਾਡਲ ਹੈ।
21 ਮਾਡਲ ਟਰੈਕਟਰ ਹੈ, ਪੂਰਾ ਨਵਾਂ ਕੰਡੀਸ਼ਨ ਦਾ। ਤੇ ਕੀ ਪ੍ਰਾਈਸ ਹੈ ਜੀ ਇਹਦਾ?
ਇਹਦਾ 4,85,000।
4,85,000 ਪ੍ਰਾਈਸ ਹੈ ਜੀ ਇਹਦਾ, ਪੂਰਾ ਨਵਾਂ ਟਰੈਕਟਰ ਹੈ। ਅੱਗੇ ਆ ਗਿਆ ਸਵਰਾਜ 855। ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ 94।
94 ਮਾਡਲ ਹੈ। ਟਰੈਕਟਰ ਆ ਵੀ ਊਂ ਵਧੀਆ ਪਿਆ,
ਵਧੀਆ ਟਰੈਕਟਰ ਹੈ, ਸਾਰਾ ਡਬਲ ਕਲੱਚ ਹੈ ਤੇ 40 ਕੁ ਪੈਸੇ ਟਾਇਰ ਹੈ।
40-50 ਪੈਸੇ ਟਾਇਰ ਹੈ ਜੀ ਇਹਦੇ, ਪੂਰਾ ਨਵਾਂ ਟਰੈਕਟਰ ਪਿਆ, ਡਬਲ ਕਲੱਚ ਹੈ ਟਰੈਕਟਰ, ਪੂਰਾ ਨਵਾਂ ਪਿਆ ਜੀ।
ਹਾਂ, ਵਧੀਆ ਇੱਕ ਨੰਬਰ ਹੈ, ਛੇ ਝਿਰੀ ਹੈ ਇਹ।
ਛੀ ਝਰੀ ਹੈ ਜੀ ਇਹ ਟਰੈਕਟਰ, ਪੂਰਾ ਜਮਾਂ ਨਵਾਂ, ਜਿਵੇਂ ਹੀਰਾ ਹੀ ਕਹਿ ਸਕਦਾ ਆਪਾਂ ਇਹਨੂੰ। ਅੱਗੇ ਆ ਗਿਆ ਸਵਰਾਜ।
ਇਹਦਾ ਰੇਟ ਤਾਂ ਬੋਲ ਦੇ ਵਿੱਚ।
ਹਾਂਜੀ, ਕਿੰਨਾ ਰੇਟ ਸੀਗਾ?
ਇਹਦਾ 1,35,000।
1,35,000, ਵਧੀਆ ਟਰੈਕਟਰ ਹੈ।
ਕਾਲ ਨਾ ਕਰਿਆ ਕਰ ਗੱਲ।
ਅੱਗੇ ਆ ਗਿਆ ਸਵਰਾਜ 855 FE। ਕਿੰਨਾ ਮਾਡਲ ਹੈ ਜੀ ਇਹ?
ਇਹ 16 ਮਾਡਲ,
16 ਮਾਡਲ ਟਰੈਕਟਰ ਹੈ। ਟਰੈਕਟਰ ਪੂਰਾ ਨਵਾਂ, ਪੂਰਾ ਨਵਾਂ, ਜਿਵੇਂ ਆਪਾਂ ਹੀਰਾ ਨਹੀਂ ਕਹਿੰਦੇ ਉਹੀ ਆ ਟਰੈਕਟਰ ਪੂਰਾ।
16 ਦੇ ਟਾਇਰਾਂ ਵਾਲਾ।
16 ਦੇ ਟਾਇਰਾਂ ਵਾਲਾ। ਕਿੰਨੇ ਪੈਸੇ ਟਾਇਰ ਹੈ ਜੀ ਇਹਦੇ?
ਇਹਦੇ ਟਾਇਰ ਹੈਗੇ 70 ਪੈਸੇ।
70 ਪੈਸੇ ਟਾਇਰ ਹੈ ਤੇ ਪੂਰਾ ਨਵਾਂ ਟਰੈਕਟਰ ਹੈ। ਤੇ ਕੀ ਪ੍ਰਾਈਸ ਹੈ ਜੀ ਇਹਦਾ?
ਇਹਦਾ 5.25 ਲੱਖ।
5.25 ਲੱਖ। ਤੇ ਮਾਡਲ ਕਿੰਨਾ ਸੀਗਾ ਜੀ ਇਹ?
ਇਹ 16
16 ਮਾਡਲ ਹੈ ਜੀ। ਅੱਗੇ ਆ ਗਿਆ New Holland 3630 super,
full top model ਵਾਲਾ, 15 ਮਾਡਲ ਹੈ।
ਟੌਪ ਵਾਲਾ ਮਾਡਲ ਹੈ, 15, ਪੂਰਾ ਨਵਾਂ ਟਰੈਕਟਰ ਹੈ ਪੂਰਾ।
ਮਗਰਲੇ ਟਾਇਰ ਜਮਾਂ ਨਵੇਂ BKT ਦੇ।
ਮਗਰਲੇ ਟਾਇਰ ਤਾਂ ਜਿਵੇਂ ਆਪਾਂ ਪੂਰਾ ਜਮਾ ਨਵਾਂ ਟਰੈਕਟਰ ਦੇ, ਹਜੇ BKT ਜਮਾ ਦਿਸਦੀ ਆ। ਤੇ ਅਗਲੇ ਟਾਇਰ ਥੋੜੀ ਘੱਟ ਹੈ,
ਅਗਲੇ ਟਾਇਰ 80-85 ਪੈਸੇ MRF ਦੇ ਹੈਗੇ ਆ।
ਅਗਲੇ ਟਾਇਰ 80-85 MRF ਦੇ ਹੈਗੇ ਆ ਜੀ।
ਟੌਪ ਵਾਲਾ ਮਾਡਲ ਹੈ, 3 ਸਪੀਡ।
ਟੌਪ ਵਾਲਾ ਮਾਡਲ ਆ, 3 ਸਪੀਡ ਆ ਟਰੈਕਟਰ।
ਦਿਖਾ ਦੇ ਸਵਾਰ ਕੇ ਤੇ ਕਲੱਚ ਵੀ ਨਹੀਂ ਖੁੱਲਿਆ, ਟਰੈਕਟਰ ਸਾਰਾ ਸੀਲਡ ਦਾ ਨਵਾਂ ਟਰੈਕਟਰ ਹੈ।
ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਹਜੇ ਤੱਕ, ਸਾਰਾ ਸੀਲਡ ਆ ਤੇ ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਹੈ।
ਕਿੰਨਾ ਪ੍ਰਾਈਸ ਹੈ ਜੀ ਇਹਦਾ?
ਇਹਦਾ 4,75,000।
4,75,000 ਪ੍ਰਾਈਸ ਹੈ ਜੀ ਇਹਦਾ। ਤੇ ਅੱਗੇ ਆ ਗਿਆ John Deere 5310 tractor, ਇਹ ਵੀ ਜਮਾਂ ਨਵਾਂ ਪਿਆ ਜੀ, ਟੌਪ ਵਾਲਾ ਮਾਡਲ ਹੈ।
ਇਹ ਟੌਪ ਮਾਡਲ ਵਾਲਾ ਇਹ ਵੀ
ਬਾਈਆਂ ਕੋਲੇ ਟੌਪ ਵਾਲੇ ਵੱਧ ਹੁੰਦੇ ਆ ਮਾਡਲ, ਹਨਾ ਜੀ?
ਡਬਲ ਪੀਟੀਓ ਡਿਸਟ੍ਰੀਬਿਊਟਰ ਖੁੱਲਦੇ ਹਿੱਸੇ ਵਾਲਾ।
ਹਾਂ, ਡਬਲ PTO distributor ਖੁੱਲ੍ਹਦੇ ਹਿੱਸੇ ਵਾਲਾ ਜੀ।
ਸਵਾਰ ਕੇ ਦਿਖਾ ਤਾਂ ਇਧਰੋਂ ਕੈਮਰਾ ਮਾਰ ਸ਼ੋਰ ਸਾਹ ਦਿਖਾ ਦੇ।
ਟਰੈਕਟਰ ਚੈੱਕ ਕਰੋ ਤੁਸੀਂ ਮਾੜਾ ਜਿਹਾ।
ਸਾਰਾ ਨਵਾਂ ਟਰੈਕਟਰ ਹੈ।
ਕਿੰਨਾ ਮਾਡਲ ਹੈ ਜੀ ਇਹ?
ਇਹ 10 ਮਾਡਲ ਹੈ।
ਇਹ 10 ਮਾਡਲ ਟਰੈਕਟਰ ਆ, ਪੂਰਾ ਨਵਾਂ ਟਰੈਕਟਰ ਆ। ਤੇ ਕੀ ਪ੍ਰਾਈਸ ਹੈ ਜੀ ਇਹਦਾ ਕਿੰਨਾ ਜੀ?
ਇਹਦਾ ਰੇਟ 5 ਲੱਖ 15,000। 5 ਲੱਖ 15,000।
5,15,000 ਪ੍ਰਾਈਸ ਹੈ ਜੀ ਇਹਦਾ। ਅੱਜ ਦੀ ਆਪਣੀ ਇੰਨੀ ਵੀਡੀਓ ਸੀਗੀ, ਟਰੈਕਟਰ ਪੂਰੇ ਨਵੇਂ ਸੀਗੇ ਬਾਈਆਂ ਕੋਲੇ ਤੇ ਬਾਕੀ ਤੁਹਾਨੂੰ ਟਰੈਕਟਰ ਕੱਲ੍ਹ ਨੂੰ ਵਿਖਾਵਾਂਗੇ ਆਪਾਂ। ਹਾਂਜੀ ਬਾਈ ਜੀ, ਆਪਦਾ ਐਡਰੈਸ ਦੱਸ ਦਿਓ।
ਪਿੰਡ ਕੋਟਲੀ ਸੰਘਰ ਸ੍ਰੀ ਮੁਕਤਸਰ ਸਾਹਿਬ ਦੇ ਕੋਲੇ ਪੈਂਦਾ ਜੀ ਇਹ, ਕੋਟਕਪੂਰਾ ਰੋਡ ਤੋਂ ਵੱਡੀਆਂ ਨਹਿਰਾਂ ਜਿਹੜੀਆਂ ਜਾਂਦੀਆਂ ਉਹਨਾਂ ਦੇ ਨੇੜੇ ਪੈਂਦਾ।
ਹਾਂਜੀ,
ਤੇ ਮੋਬਾਈਲ ਨੰਬਰ ਹੈਗਾ 99152 08217, 98553 69048।
ਦੋ ਮੋਬਾਈਲ ਨੰਬਰ ਆ ਬਈ ਬਾਈਆਂ ਦੇ ਤੇ ਟਰੈਕਟਰ ਤੁਸੀਂ ਮਾੜੇ ਚੈੱਕ ਕਰੋ, ਪੂਰੇ ਟਰੈਕਟਰ ਨਵੇਂ ਕੰਡੀਸ਼ਨ ਦੇ ਆ। ਇੰਨੀ ਕੁ ਅੱਜ ਦੀ ਵੀਡੀਓ ਸੀਗੀ, ਧੰਨਵਾਦ। ਪੇਜ ਨੂੰ ਫੋਲੋ, ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।